ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ ਇੱਕੀ ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ ਬਾਰਾਂ ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ। ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ, ਕੰਮਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ।
ਜੀ।
ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ bsf ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ।
ਹਾਂਜੀ,
ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ bsf ਨੇ ਸਾਰੀ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ pakistan ਵੱਲ ਜਾ ਚੁੱਕੇ ਹਨ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅੰਮ੍ਰਿਤਪਾਲ pakistan ਦੇ ਵਿੱਚ ਦਾਖਲ ਹੋ ਗਿਆ, ਇਹ ਜਾਣਕਾਰੀ police ਵੱਲੋਂ ਤੇ ਉਹਦੇ ਪਰਿਵਾਰ ਵੱਲੋਂ ਦਿੱਤੀ ਗਈ ਹੈ। ਉਹਦੇ ਪਰਿਵਾਰ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਉਹ ਜਦੋਂ border ਵੱਲ ਨੂੰ ਗਿਆ ਸੀ, ਕਿਉਂਕਿ ਉਹਨਾਂ ਦੇ ਜਿਹੜੇ ਖੇਤ ਨੇ ਅੱਠ ਕਿੱਲੇ ਦੇ ਕਰੀਬ ਉਹਨਾਂ ਦੀ ਜਿਹੜੀ ਖੇਤੀ ਆ ਉਹ pakistan ਦੇ ਵਿੱਚ ਪੈਂਦੀ ਹੈ। ਜਦੋਂ ਉਹ ਘਰੋਂ ਨਿਕਲਦਾ ਤਾਂ pakistan ਵੱਲ ਜਾਂਦਾ ਹੈ, ਤਾਂ ਘਰੋਂ ਜਦੋਂ ਸ਼ਾਮ ਨੂੰ ਨਹੀਂ ਆਉਂਦਾ ਤਾਂ ਉਹਦੇ ਘਰ ਵੱਲੋਂ ਚੈਕਿੰਗ ਲਈ bsf ਦੇ ਕੋਲ ਜਾਇਆ ਜਾਂਦਾ, ਜਿੱਥੇ ਚੌਂਕੀਆਂ ਬਣੀਆਂ ਹੋਈਆਂ bsf ਦੀਆਂ, ਤਾਂ bsf ਵੱਲੋਂ ਕਿਹਾ ਗਿਆ ਹੈ ਕਿ ਉਹਦੀ ਪੈੜ ਤਾਂ ਜਾ ਰਹੀ ਹੈ ਪਰ ਅੰਧ ਦੇ ਨਿਸ਼ਾਨ ਕੋਈ ਨਹੀਂ। ਜਦੋਂ bsf ਵੱਲੋਂ pakistan ਦੇ ਉੱਧਰ ਫੌਜੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਕਿਹਾ ਕਿ ਇੱਥੇ ਕੋਈ ਵੀ ਸੁਰਾਗ ਨਹੀਂ ਹੈ ਤੇ ਅੰਮ੍ਰਿਤਪਾਲ ਇੱਥੇ ਦਾਖਲ ਨਹੀਂ ਹੋਇਆ। ਹਾਲਾਂਕਿ ਪਰਿਵਾਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਕਿ ਸਾਨੂੰ ਸਾਡਾ ਪੁੱਤ ਚਾਹੀਦਾ ਹੈ।
ਅਸੀਂ ਕਹਿਣਾ ਚਾਹੁੰਦੇ ਵੀ ਸਾਡੀ ਮੰਗ ਹੈ ਵੀ ਸਾਡਾ ਬੇਟਾ ਵਾਪਸ ਆਉਣਾ ਚਾਹੀਦਾ।
ਹੂੰ। ਕਿੰਨੇ ਦਿਨ ਹੋ ਗਏ ਅੱਜ ਘਰੋਂ ਗਏ ਨੂੰ?
ਪੰਜ ਦਿਨ ਹੋ ਗਏ, ਸ਼ਨੀਵਾਰ ਦੇ ਗਏ।
ਕਿੰਨਾ ਸਮਾਂ ਹੋ ਗਿਆ ਪਿਛਲਾ ਜਿ- ਅਹ ਜਦੋਂ ਦਾ ਖੇਤ ਕੰਮ ਕਰਨ ਜਾਂਦੇ ਸੀ?
ਸਾਨੂੰ ਦੋ ਹਜ਼ਾਰ ਚਾਰ ਦੇ ਅਸੀਂ ਆਏ ਹੋਏ ਹਾਂ।
ਅੱਛਾ ਜੀ।
ਅਸੀਂ ਉਹ ਜਦੋਂ ਤੋਂ ਜਵਾਨ ਹੋਇਆ ਉਸ ਤੋਂ ਉਦੋਂ ਦਾ ਜਾਂਦਾ ਕੰਮ, ਵੀਹ ਸਾਲ ਹੋ ਚੱਲੇ ਨੂੰ ਉਹਨੂੰ ਖੇਤੀ, ਛੇ ਸਾਲ ਤੋਂ ਉਹਨੂੰ ਇਕੱਲੇ ਨੂੰ ਹੋ ਚੱਲੇ ਖੇਤੀ ਕਰਦੇ ਨੂੰ, ਉਹਦੇ ਪਾਪਾ ਨਾਲ ਨਹੀਂ ਜਾਂਦੇ ਤੇ ਇਕੱਲਾ ਕਰਦਾ ਖੇਤੀ।
ਹੂੰ। ਕਿੰਨੀ ਜ਼ਮੀਨ ਉਧਰ ਤੁਹਾਡੀ ਤਾਰਾਂ ਤੋਂ ਪਾਰ?
ਅੱਠ ਕਿੱਲੇ।
ਸਾਰੀ ਉਧਰ?
ਹਾਂਜੀ, ਉੱਧਰ ਆ ਸਾਡੀ ਜ਼ਮੀਨ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਅਸੀਂ ਕਰਦੇ ਵੀ ਸਾਡਾ ਬੇਟਾ ਵਾ- ਜਲਦੀ ਤੋਂ ਜਲਦੀ ਵਾਪਸ ਆਉਣਾ ਚਾਹੀਦਾ। ਸਾਡਾ ਛੋਟਾ ਜਿਹਾ ਬੱਚਾ ਹੈ।
ਕੀ ਨਾਂ ਹੈ ਤੁਹਾਡਾ?
ਅਮਨਦੀਪ ਕੌਰ।
ਤੁਸੀਂ ਮਾਤਾ ਹੋ?
ਹਾਂਜੀ, ਮੈਂ ਉਹਨਾਂ ਦੀ ਮਾਤਾ।
ਕਿੰਨੇ ਬੇਟੇ ਆ ਤੁਹਾਡੇ?
ਸਾਡਾ ਇੱਕ ਬੇਟਾ ਹੈ, ਇੱਕ ਬੇਟੀ।
ਅੱਛਾ।
ਬੇਟਾ ਵੱਡਾ ਹੈ, ਬੇਟੀ ਛੋਟੀ।
ਬੇਟੇ ਦਾ ਨਾਮ amritpal singh ਹੈ, ਅ, ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ, ਅ, ਰਾਣਾ ਪੋਸਟ ਦੇ ਵਿੱਚ ਦੋ ਸੌ ਤੇਈ ਨੰਬਰ ਇੱਕ ਗੇਟ ਤੇ ਆ।
ਜੀ। ਜੀ।
ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ ਇੱਕੀ ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ ਬਾਰਾਂ ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ।
ਹੂੰ।
ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ, ਕੰਮਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ।
ਜੀ।
ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਗਾ ਰਿਹਾ ਸੀ, ਤੇ ਜਦੋਂ border ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ, ਜੋ ਗੇਟ ਦੇ ਬਾਹਰਲੇ ਪਾਸੇ ਰੁਕ ਕੇ ਜਾਂਦਾ ਵਹੀਕਲ।
ਹਾਂਜੀ। ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਸਰ।
ਮੋਟਰਸਾਈਕਲ।
ਹਾਂਜੀ ਸਰ।
ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ bsf ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ।
ਹਾਂਜੀ, ਹੂੰ।
ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੇ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ।
ਕੀ ਤੁਹਾਡੇ ਤੁਹਾਨੂੰ ਕੀ ਲੱਗਦਾ ਕਿੱਥੇ ਗਏ?
ਦੇਖੋ ਜੀ, ਜਦੋਂ ਨਾ ਬੱਚਾ ਮਿਲਿਆ ਤਾਂ ਅਸੀਂ bsf ਦੇ ਕੋਲ ਗਏ। bsf ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ੍ਹ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਛ ਵੀ ਹੋ ਸਕਦਾ ਸੀ, ਤੇ ਹਨੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਉਹਦੀ ਭਾਲ ਨਹੀਂ ਹੋਣੀ ਸੀ।
ਜੀ ਜੀ।
ਤਾਂ ਜੋ ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ bsf ਨੇ ਸਾਰੀ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ pakistan ਵੱਲ ਜਾ ਚੁੱਕੇ ਹਨ।
ਉਧਰਲੀ ਆਰਮੀ ਨਾਲ ਕੋਈ
ਪੈੜਾਂ ਉਧਰ
ਪੈੜਾਂ
ਮੀਟਿੰਗ ਕੀਤੀ bsf ਦੇ ਵੱਲੋਂ?
ਪੈੜਾਂ ਸਰ ਉੱਤਰ ਲੱਗੀਆਂ ਹੋਈਆਂ ਸੀ।
ਜੀ
ਉਸ ਤੋਂ ਬਾਅਦ ਰਾਤ ਸੀਓ ਸਾਹਿਬ ਆਏ, ਅਰਜੂਡੈਂਟ ਸਾਹਿਬ ਆਏ, ਤਾਂ bsf ਨੇ ਸਾਡਾ ਰਾਤ ਗਿਆਰਾਂ ਵਜੇ ਤੱਕ pakistan ਨਾਲ ਮੇਲ ਕਰਦੇ ਰਹੇ।
ਜੀ ਹੂੰ
ਜ਼ਿਆਦਾ ਸਮਾਂ ਹੋਣ ਕਰਕੇ pakistan ਨੇ ਸਾਡੇ ਨਾਲ ਮੇਲ ਨਹੀਂ ਕੀਤਾ।
ਜੀ
ਉਸ ਤੋਂ ਬਾਅਦ ਸਵੇਰ ਚਾਰ ਵਜੇ pakistan ਨੇ ਮੇਲ ਕੀਤਾ। ਅੱਜ ਸਵਾ ਤਿੰਨ ਵਜੇ
ਸ਼ਾਮ ਨੂੰ ਟਾਈਮ ਦੇ।
ਮੀਟਿੰਗ ਹੋਈ, ਜਿਹਦੇ ਵਿੱਚ pakistan ਦੇ ਉੱਚ ਅਧਿਕਾਰੀ ਵੀ ਆਏ, ਅਫਸਰ ਵੀ ਆਏ।
ਜੀ ਜੀ।
ਤਾਂ ਉਹਦੇ ਵਿੱਚ ਸਾਨੂੰ ਉਹਨਾਂ ਨੇ ਇਹ ਦੱਸਿਆ ਬੱਚਾ ਆ ਜ਼ਰੂਰ ਗਿਆ ਸੀ pakistan ਦੇ ਵਿੱਚ, ਪਰ ਲੇਕਿਨ ਸਾਨੂੰ ਨਹੀਂ ਮਿਲ ਰਿਹਾ।
ਇਹ pakistan ਦੇ ਅਧਿਕਾਰੀਆਂ ਨੇ ਕਿਹਾ?
ਹਾਂਜੀ ਸਰ, ਵੀ ਸਾਡੇ ਕੋਲ ਨਹੀਂ ਅਜੇ ਤੱਕ ਤੁਹਾਡਾ ਬੱਚਾ ਮਿਲਿਆ, ਵੀ ਆ ਜ਼ਰੂਰ ਗਿਆ, ਜੋ ਪੈਰਾਂ ਦੇ ਨਿਸ਼ਾਨ ਜੋ pakistan ਵੱਲ ਜਾ ਰਹੇ ਸਨ, ਇਸ ਕਾਰਨ ਉਹਨਾਂ ਨੇ ਮਤਲਬ ਕਿ ਸਾਨੂੰ ਇਹ ਚੀਜ਼ ਦੱਸਿਆ।
ਅੱਛਾ। ਜੀ। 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 ਫਿਰ ਉਸ ਤੋਂ ਬਾਅਦ ਤੁਸੀਂ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀਆਂ ਨਾਲ?
ਤਾਂ ਹਾਂਜੀ ਸਰ, ਡੀਆਈ ਸਾਹਿਬ ਨਾਲ ਮੀਟਿੰਗ ਹੋਈ ਏ, ਸੀਓ ਸਾਹਿਬ ਨਾਲ ਮੀਟਿੰਗ ਹੋਈ ਏ।
ਜੀ ਜੀ।
ਉਹ ਮੌਕੇ ਤੇ ਆਏ ਨੇ ਗਰਾਊਂਡ ਲੈਵਲ ਤੇ, ਉਹਨਾਂ ਨੇ ਸਾਡਾ ਬੜਾ ਹੀ ਜ਼ਿਆਦਾ ਸਾਥ ਦਿੱਤਾ। ਜਿੰਨਾ ਅਸੀਂ ਕਹਿ ਦਈਏ bsf ਨੇ ਸਾਡਾ ਉਹਨਾਂ ਸਾਥ ਦਿੱਤਾ। ਬਿਲਕੁਲ ਦਿਨ ਪਰ ਰਾਤ ਹੋ ਕੇ ਸਾਡੇ ਨਾਲ ਖਲੋਤੇ ਹੋਏ ਹਨ। ਹੁਣ ਵੀ ਲਗਭਗ ਚਾਰ ਦਿਨ ਹੋ ਚੁੱਕੇ ਨੇ ਇਸ ਗੱਲ ਨੂੰ। ਇੱਕੀ ਜੂਨ ਨੂੰ ਬੱਚਾ ਬੇਟਾ ਗਿਆ ਸੀ, ਤਾਂ ਲਗਭਗ ਡੇਲੀ ਮੀਟਿੰਗ pakistan ਨਾਲ।
ਕੀ ਨਾਮ ਕੀ ਹੈ ਨੌਜਵਾਨ ਦਾ, ਉਮਰ ਕਿੰਨੀ ਹੈ?
ਤੇਈ ਸਾਲ ਉਮਰ ਹੈ ਜੀ ਉਹਨਾਂ ਦੀ।
ਜੀ।
ਬੇਟੇ ਦਾ ਨਾਮ amritpal singh ਹੈ ਜੀ,
ਏਜ ਉਮਰ ਕਿੰਨੀ ਹੈ?
ਤੇਈ ਸਾਲ ਸਰ।
ਸ਼ਾਦੀशुदा ਨੇ?
ਹਾਂਜੀ ਸਰ, ਇੱਕ ਬੱਚਾ ਉਹਨਾਂ ਦਾ ਸਿਰਫ ਢਾਈ ਤਿੰਨ ਮਹੀਨਿਆਂ ਦਾ।
ਅੱਛਾ ਜੀ।
ਹਾਂਜੀ ਸਰ।
ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਨਾ ਚਾਹੁੰਦੇ ਹਾਂ ਸੈਂਟਰ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ ਕਿ ਸਾਡੇ ਬੱਚੇ ਨੂੰ pakistan ਦੇ ਵਿੱਚੋਂ ਲੱਭ ਕੇ ਸਾਡੇ ਹਵਾਲੇ ਕੀਤਾ ਜਾਵੇ।
ਕਿੰਨੀ ਉਧਰ ਜ਼ਮੀਨ ਹੈ ਤੁਹਾਡੀ ਤਾਰੋਂ ਪਾਰ ਦੀ?
ਸਾਡੇ ਸਾਢੇ ਅੱਠ ਏਕੜ ਜੀ ਤਾਰਬੰਦੀ ਦੇ ਅੰਦਰ ਜ਼ਮੀਨ।
ਕਿੰਨੇ ਚਿਰ ਤੋਂ ਤੁਸੀਂ ਉੱਥੇ ਬਾਈ ਕਰ ਰਹੇ ਹੋ?
ਅਸੀਂ ਦੋ ਹਜ਼ਾਰ ਚਾਰ ਤੋਂ ਵਾਹੀ ਕਰ ਰਹੇ ਹਾਂ ਜੀ ਉੱਥੇ।
ਟੋਟਲੀ ਤੁਹਾਡੀ ਜ਼ਮੀਨ ਉਧਰ ਹੈ?
ਹਾਂਜੀ ਸਰ, ਸਾਡੀ ਦੋ ਤਾਰਬੰਦੀ ਦੇ ਅੰਦਰ ਹੀ ਜ਼ਮੀਨ ਟੋਟਲ ਜੀ।
ਇਹ ਪਹਿਲਾਂ ਵੀ ਅਹ, ਤੁਹਾਡਾ ਅਹ, ਬੇਟਾ ਅੰਮ੍ਰਿਤਪਾਲ ਪਹਿਲਾਂ ਵੀ ਜਾਂਦਾ ਹੈ ਤਾਰ ਤੋਂ ਪਾਰ?
ਹਾਂਜੀ ਬਿਲਕੁਲ, ਸਾਰੀ ਖੇਤੀ ਉਹ ਸਾਂਭਦਾ ਜੀ, ਖੇਤੀ ਉਹ ਸਾਂਭਦਾ ਜੀ।
ਅੱਛਾ, ਖੇਤੀ ਹੋ
ਬੀਏ ਕਰਕੇ ਉਸ ਤੋਂ ਬਾਅਦ ਉਹਨੇ ਪੰਜ ਸਾਲ ਤਾਂ ਮੈਨੂੰ ਲਗਾਤਾਰ ਹੋ ਗਏ ਮੈਂ ਖੇਤ ਜਾ ਕੇ ਨਹੀਂ ਦੇਖਿਆ, ਇੱਕ ਦੋ ਵਾਰ ਸਾਲ 'ਚ ਜਾਂਦਾ ਬਸ ਜੀ।
ਉਹਦਾ ਠੀਕ ਰਹਿੰਦਾ ਸੀ ਮਾਨਸਿਕ ਤੌਰ?
ਬਿਲਕੁਲ ਜੀ ਸਰ, ਰਾਤ ਘਰ 'ਚ ਥੋੜੀ ਮੋਟੀ ਬਹਿਸ ਹੋਈ ਉਹਨਾਂ ਦੀ ਮੀਆਂ ਬੀਵੀ ਦੀ, ਕੋਈ ਜਾਡੀ ਇਹੋ ਜਿਹੀ ਵੱਡੀ ਗੱਲ ਨਹੀਂ ਹੈਗੀ, ਕੋਈ ਵੀ ਚੱਕਰ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਉਸ ਮਸਲੇ ਤੇ ਵੀ ਜਾ ਸਕਦਾ ਬੱਚਾ। ਅਸੀਂ ਜੋ ਅਰਮਾਨ ਨੇ ਸਾਡੇ ਵੀ ਉਸ ਦਿਨ ਗਰਮੀ ਬਹੁਤ ਜ਼ਿਆਦਾ ਪਈ ਸੀ, ਕਿਉਂਕਿ bsf ਸਾਨੂੰ ਧੁੱਪ ਦੇ ਸਮੇਂ ਦੇ ਵਿੱਚ ਹੀ ਕੰਮ ਕਰਨ ਨੂੰ ਸਮਾਂ ਮਿਲਦਾ ਹੈ, ਕਿਉਂ ਨੌ ਤੋਂ ਪੰਜ ਮਿਲਦਾ ਤੇ ਗਰਮੀ ਦਾ ਸੀਜ਼ਨ ਹੁੰਦਾ।
ਸਾਨੂੰ ਮਹਿਸੂਸ ਹੋਇਆ ਵੀ ਸਾਡੇ ਬੱਚੇ ਨੂੰ ਗਰਮੀ ਦਾ ਜਾਂ ਸਮਝ ਲਓ ਵੀ ਚੱਕਰ ਆਇਆ ਜਾਂ ਕੁਝ ਵੀ ਆਇਆ ਜਾਂ ਬੀਪੀ ਵਧਣ ਦਾ ਕੁਝ ਵੀ ਹੁਣ ਕਾਰਨ ਸਮਝ ਸਕਦੇ ਹਾਂ ਵੀ ਬੱਚਾ ਕਿਉਂ ਲੰਘਿਆ, ਲੇਕਿਨ ਸਾਡਾ ਬੱਚਾ ਕੋਈ ਵੀ ਗਲਤ ਅਨਸਰਾਂ ਨਾਲ ਨਹੀਂ ਮਿਲਿਆ ਸੀ ਕਿਸੇ ਪਾਸਿਓਂ ਵੀ।
ਜਾਂ ਬੀਪੀ ਵਧਣ ਦਾ ਕਾਰਨ ਕੋਈ ਬਣ।
ਪ੍ਰਸ਼ਾਸਨ, ਕੋਈ ਵੀ ਅਧਿਕਾਰੀ ਆਪਣੀ ਪੜਤਾਲ ਕਰ ਸਕਦਾ ਪਿੰਡ ਖੈਰੇਕਾਂ ਦੇ ਵਿੱਚੋਂ ਆ ਕੇ ਵੀ ਸਾਡਾ ਇਹੋ ਜਿਹਾ ਕੋਈ ਵੀ ਲਿੰਕ ਨਹੀਂ ਸੀ ਕਿਸੇ ਨਾਲ ਵੀ।
ਮੁੰਡਾ ਬਹੁਤ ਮਿਹਨਤੀ ਸੀ ਜੀ, ਬਹੁਤ ਮਿਹਨਤ ਕਰਦਾ। ਇਹਨਾਂ ਆਪਦਾ ਪਿੰਡ ਵਿੱਚ ਉਪਰਾਲਾ ਕੀਤਾ, ਇੱਕ ਬੂਮ ਬਣਾਇਆ ਹੈ, ਹੋਰ ਵੀ ਟਰੈਕਟਰ ਦੇ ਸੰਦ ਬਣਾਏ ਹੋਏ ਨੇ। ਸਾਰਾ ਦਿਨ ਜਾਣੀ ਕਿ ਉਹ ਬੂਮ ਤੇ ਸਪਰੇਅ ਵੀ ਕਰਦਾ ਹੈ ਤੇ ਨਾਲ ਜਾ ਕੇ ਅ, ਵਗੈਰਾ ਗੋਹੇ ਦੀਆਂ ਟਰਾਲੀਆਂ ਭਰਨੀਆਂ ਹੁੰਦੀਆਂ, ਉਹਨੂੰ ਮਸ਼ੀਨ ਬਣਾਈ ਹੋਈ ਹੈ ਉਹਦੇ ਨਾਲ। ਤੇ ਸਾਰੇ ਪਿੰਡ ਵਿੱਚ ਮਿਲਣ ਵਰਤਨ ਬਹੁਤ ਜ਼ਿਆਦਾ ਹੈਗਾ ਸੀ ਇਹਦਾ, ਤੇ ਹਰੇਕ ਬੰਦੇ ਨੂੰ ਵਧੀਆ ਬੁਲਾਣਾ, ਸਾਰਾ ਦਿਨ ਖੇਤੀ 'ਚ ਕੰਮ ਕਰਨਾ, ਤੇ ਨਾਲ ਰਹਿੰਦਾ ਸੀ ਸਾਰੇ ਬਾਪ ਦੇ ਦੇ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਸਰਕਾਰ ਤੋਂ ਮੰਗ ਕਰਨੇ ਆ, ਗ੍ਰਹਿ ਮੰਤਰਾਲੇ ਤੋਂ, ਸਾਡਾ ਬੱਚਾ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ? ਗ੍ਰਹਿ ਮੰਤਰਾਲੇ ਨੂੰ ਕੋਈ ਭੇਜੀ ਚਿੱਠੀ?
ਹਾਂ, ਫੈਕਸ ਕੀਤੀਆਂ ਹੋਈਆਂ ਨੇ ਜੀ, ਉਹਨਾਂ ਚਿੱਠੀਆਂ ਭੇਜੀਆਂ ਹੋਈਆਂ ਨੇ ਜੀ ਉਹਨਾਂ ਨੂੰ।
ਸੋ ਜਿੱਥੇ ਕਿ police ਦਾ ਵੀ ਵੱਡਾ ਬਿਆਨ ਸਾਹਮਣੇ ਆਇਆ, ਉਹਨਾਂ ਕਿਹਾ ਕਿ ਅੰਮ੍ਰਿਤਪਾਲ ਨੂੰ ਵਾਪਸ ਲਿਆਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। bsf ਦੇ ਜਵਾਨਾਂ ਦੀ pakistan ਦੇ ਜਿਹੜੇ ਜਵਾਨ ਨੇ border ਦੇ ਉੱਤੇ ਬੈਠੇ, ਉਹਨਾਂ ਨਾਲ ਲਗਾਤਾਰ ਗੱਲਬਾਤ ਹੋ ਰਹੀ ਹੈ।
Amritpal Singh ਪੁੱਤਰ ਜਗਰਾਜ ਸਿੰਘ, ਵਾਸੀ ਖੈਰੇ ਕੇ ਤਾੜ। ਇਹ ਜਿਹੜਾ ਹੈਗਾ ਸੀਗਾ ਅੰਮ੍ਰਿਤਪਾਲ, ਮਿਤੀ ਜਿਹੜਾ ਹੈਗਾ ਸੀਗਾ ਇਹ ਬਾਈ ਛੇ ਪੱਚੀ, ਇੱਕ ਸਾਨੂੰ ਪੱਤਰ ਮਸੀ ਮਸੂਲ ਹੋਇਆ ਸੀਗਾ ਇੱਕ ਸੌ ਸੱਠ battalion company commander B S F ਵੱਲੋਂ ਪੱਤਰ ਮਸੂਲ ਹੋਇਆ ਸੀਗਾ ਵੀ ਅੰਮ੍ਰਿਤਪਾਲ ਆ ਜਿਹੜਾ ਇਹ ਆਪਦੀ ਖੇਤ ਗਿਆ ਸੀਗਾ ਖੇਤੀ ਕਰਨ ਲਈ, ਤਾਰ ਤੋਂ ਪਾਰ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਤਾਰ ਤੋਂ ਸਰਹੱਦ ਤੋਂ ਪਾਰ ਆ, ਉੱਥੋਂ ਵਾਪਸ ਨਹੀਂ ਆਇਆ। ਉਹਦੇ ਸੰਬੰਧੀ ਅਸੀਂ ਜਿਹੜਾ ਹੈਗਾ ਇਹਦਾ ਡੀ ਡੀ ਆਰ ਨੰਬਰ ਆ ਜਿਹੜਾ ਉਹ ਅਸੀਂ ਰੋਜ਼ਨਾਮਚਾ ਦਰਜ ਕੀਤੀ ਆ। ਅਗਲੀ ਜਿਹੜੀ ਪੜਤਾਲ ਆ ਉਹ ਜਾਰੀ ਆ।
ਇਹਦੇ 'ਚ ਕੁਝ ਸਾਹਮਣੇ ਆਇਆ ਕਿ ਹੋਇਆ ਕੀ ਹੈ?
ਨਹੀਂ, ਹਜੇ ਤੱਕ ਕੋਈ ਵੀ ਗੱਲ ਆ ਜਿਹੜੀ ਉਹ ਸਾਹਮਣੇ ਨਹੀਂ ਆਈ ਵੀ ਕਿਸੇ ਤਰ੍ਹਾਂ ਦਾ ਵੀ, ਅਜੇ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿਉਂ ਗਿਆ, ਕੀ ਮੈਟਰ ਹੈ।
ਪਰਿਵਾਰ ਨੇ ਕੋਈ ਕੰਪਲੇਂਟ ਦਿੱਤੀ ਹੈ ਸਰ?
ਹਾਂ, ਇਹ ਉਸੇ ਤਰੀਕ ਨੂੰ ਸਾਨੂੰ ਤੇਈ ਤਰੀਕ ਨੂੰ ਸਵੇਰੇ ਮਾਰਨਿੰਗ ਜਿਹੜੀ ਹੈਗੀ ਆ ਉਹਦੇ ਜਗਰਾਜ ਸਿੰਘ ਵੱਲੋਂ, ਅੰਮ੍ਰਿਤਪਾਲ ਦੇ ਫਾਦਰ ਵੱਲੋਂ ਵੀ ਸਾਨੂੰ ਇੱਕ ਜਿਹੜੀ ਦਰਖਾਸਤ ਆ ਉਹ ਦਿੱਤੀ ਗਈ ਆ।
ਉਹਦੇ 'ਚ ਉਹਨਾਂ ਨੇ ਕੀ ਕਿਹਾ?
ਦੱਸਿਆ ਦੱਸਿਆ ਕੀ ਗਿਆ ਜੀ ਉਹਦੇ ਵਿੱਚ?
ਉਹਦੇ ਵਿੱਚ ਇਹ ਕਿਹਾ ਸੀਗਾ ਵੀ ਸਾਡਾ ਜਿਹੜਾ ਲੜਕਾ ਅੰਮ੍ਰਿਤਪਾਲ ਆ ਉਹ ਮੈਰਿਡ ਆ, ਵੀ ਉਹ ਖੇਤੀ ਕਰਨ ਲਈ ਗਿਆ ਸੀ ਅਤੇ ਵਾਪਸ ਨਹੀਂ ਆਇਆ ਗਾ ਤਾਰ ਤੋਂ ਪਾਰ। ਉਹ ਕਹਿੰਦੇ ਵੀ ਪਾਕ- pakistan ਚਲਾ ਗਿਆ ਉਹ, ਹਾਂ ਵੀ ਵਾਪਸ ਨਹੀਂ ਆਇਆ।
bsf ਕੀ ਕਹਿ ਰਹੀ ਹੈ?
bsf ਦੇ ਵੱਲੋਂ ਕੀ ਕਿਹਾ ਜਾ ਰਿਹਾ?
bsf ਵੱਲੋਂ ਵੀ ਇਹੀ ਸੀਗਾ ਵੀ ਇਹਨੂੰ ਅਸੀਂ ਲਿਖਤੀ ਪੜਤੀ ਜਿਹੜਾ ਹੈਗਾ ਉੱਥੇ ਐਂਟਰੀ ਹੁੰਦੀ ਆ ਰਜਿਸਟਰ ਤੇ, ਜਦੋਂ ਸ਼ਾਮ ਨੂੰ ਚੈੱਕ ਕੀਤਾ ਗਿਆ ਵੀ ਛੇ ਵਜੇ ਸਾਰੇ ਕਿਸਾਨ ਆ ਜਿਹੜੇ ਉਹ ਵਾਪਸ ਆਉਂਦੇ ਆ, ਉਹ ਕਹਿੰਦੇ ਵੀ ਆਇਆ ਨਹੀਂ ਉੱਥੋਂ, ਵਾਪਸ ਨਹੀਂ ਆਇਆਗਾ, ਤੇ ਉਹਦੇ ਸੰਬੰਧੀ ਉਹਨਾਂ ਨੇ ਸਾਨੂੰ ਜਿਹੜਾ ਹੈਗਾ ਲਿਖਤੀ ਇਤਲਾਹ ਦਿੱਤੀ ਆ। ਉਹਦੇ ਸੰਬੰਧੀ ਅਸੀਂ ਇਹਨੂੰ ਸਾਰੇ ਨੂੰ ਜਿਹੜਾ ਹੈਗਾ ਮਾਮਲਾ ਲਿਖਤ ਪੜਤ ਕਰਕੇ ਇਹਦੀ ਇਹਨੂੰ ਵੈਰੀਫਾਈ ਕਰ ਰਹੇ ਹਾਂ।
ਹੁਣ ਤੱਕ ਕੀ ਸਾਹਮਣੇ ਆਇਆ ਜੀ, ਜਿਵੇਂ ਜਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਤੁਹਾਡੀ ਰਹੀ ਹੈ, ਕੀ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਤੇ ਹੁਣ ਤੱਕ police ਵੱਲੋਂ ਕੀ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾ ਚੁੱਕੇ ਨੇ?
ਉਹ ਹਜੇ ਤਫਤੀਸ਼ ਸਾਡੀ ਥੋੜ੍ਹੀ ਜਿਹੀ ਕਨਫੀਡੈਂਸ਼ੀਅਲ ਆਈ, ਤੁਹਾਨੂੰ ਜਿੰਨਾ ਚਿਰ ਉਹ ਮਿਲਦਾ ਨਹੀਂ ਸ਼ੇਅਰ ਨਹੀਂ ਕਰ ਸਕਦੇ, ਬਾਕੀ ਪੜਤਾਲ ਸਾਡੀ ਜਾਰੀ ਆ।
pakistan ਵਾਲਿਆਂ ਨੂੰ ਗੱਲਬਾਤ ਹੋਈ ਇਸ ਬੰਦੇ ਦੇ ਬਾਰੇ ਕਿ ਹਾਂ ਵੀ ਇਹ ਸਾਡਾ ਬੰਦਾ ਉੱਧਰ ਗਿਆ ਹੈ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ ਉੱਥੇ। ਹਜੇ ਤਾਂ ਸਾਨੂੰ ਪਿੱਛੇ ਤੇਈ ਤਰੀਕ ਦੇ ਦੋ ਦਿਨ ਪਹਿਲਾਂ ਦਾ ਹੀ ਮੈਟਰ ਹੈ ਇਹ, ਇਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
bsf ਅਧਿਕਾਰੀਆਂ ਨੇ ਕੁਝ ਦੱਸਿਆ ਕਿ pakistan ਨਾਲ ਕੀ ਗੱਲਬਾਤ ਹੋਈ?
ਨਹੀਂ, ਉਹ ਕਹਿੰਦੇ ਵੀ ਅਸੀਂ ਇਹਨੂੰ ਜਿਹੜਾ ਹੈਗਾ ਛੇ ਵਜੇ ਨੇ ਵਾਪਸ ਆਉਣਾ ਸੀ, ਅਜੇ ਆਇਆ ਨਹੀਂ ਗਾ। ਹਜੇ ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਹੈ, ਉਹਦੇ ਸੰਬੰਧੀ ਅਸੀਂ ਜਿਹੜਾ ਹੈਗਾ ਇਹਨੂੰ ਐਜ ਪਰ ਲਾਅ ਇਹਦੇ ਤੇ ਕਾਰਵਾਈ ਕਰ ਰਹੇ ਹਾਂ।
ਸੋ amritpal singh ਜੋ ਕਿ ਕਿਸਾਨ ਹੈ, ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ ਆਪਣੇ ਜ਼ਮੀਨ ਦੇ ਵਿੱਚ ਗਿਆ ਸੀ ਖੇਤੀ ਦੇ ਲਈ, ਪਰ ਉਹ ਵਾਪਸ ਨਹੀਂ ਆਇਆ। ਪਰਿਵਾਰ ਵਾਲੇ ਪਰੇਸ਼ਾਨ ਨੇ। ਹੁਣ ਵੇਖਣਾ ਹੋਵੇਗਾ pakistan ਵੱਲੋਂ ਜਿੱਥੇ ਇੱਕ ਵੱਡਾ ਦਾਅਵਾ ਕੀਤਾ ਗਿਆ ਕਿ ਅੰਮ੍ਰਿਤਪਾਲ pakistan ਦੇ ਵਿੱਚ ਨਹੀਂ ਹੈ, ਪਰ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਨੂੰ ਵਾਪਸ ਲੈ ਕੇ ਆਉਣ ਦੀ। ਹੁਣ ਵੇਖਣਾ ਹੋਵੇਗਾ ਪਰਿਵਾਰ ਦੀ ਕਿਸ ਤਰ੍ਹਾਂ ਦੇ ਨਾਲ bsf ਵੱਲੋਂ ਮਦਦ ਕੀਤੀ ਜਾਂਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।